ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜਾ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਹੈ, ਬਾਈ ਨੇ ਤਿੰਨ ਪਸ਼ੂ ਵੇਚਣੇ ਹੈਗੇ, ਜਿਨ੍ਹਾਂ 'ਚ ਤੁਹਾਨੂੰ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਮਿਲੂਗੀ ਤੇ ਇੱਕ ਗੱਭਣ ਚੈੱਕ ਪਾਸ ਔਸਰ ਝੋਟੀ ਤੇ ਇੱਕ ਜਿਵੇਂ ਆਪਾਂ heifer ਝੋਟੀ ਵੀ ਖਾਲੀ ਏਰੀਆ।
ਇਹ ਪਰਸੋਂ।
ਹਾਂ, ਇਹ ਆਪਾਂ ਝੋਟੀ ਦਿਖਾਉਣੀ, ਤਿੰਨ ਪਸ਼ੂ ਹੈ ਤੇ ਆਹ ਝੋਟੀ ਬੜੀ ਸ਼ੌਕੀਨ ਹੈ, ਚੰਗੇ ਰਿਕਾਰਡ ਦੀ। ਤੇ ਇੱਕ ਇੱਧਰ ਤੁਹਾਨੂੰ ਮੱਝ ਦਿਖਾ ਦਿਆਂ, ਤੋਕੜ ਗੱਭਣ ਚੈੱਕ ਪਾਸ, ਠੀਕ ਹੈ, ਤੇ ਦੁੱਧ ਵੀ ਦਿੰਦੀ ਹੈ ਤੇ ਮਗਰ ਦੇ ਬੱਚਾ ਵੀ ਆ। ਤਿੰਨ ਪਸ਼ੂ, ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ ਬਾਈ ਨੇ ਦਿੱਤੇ ਹੋਏ ਨੰਬਰ ਤੇ ਕਰ ਲਿਓ ਸੰਪਰਕ ਤੇ ਬਾਕੀ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਰਦੇ ਆ ਬਾਈ ਨਾਲ ਗੱਲ ਵੀ ਕੀ ਕੀ ਡਿਟੇਲ ਹੈਗੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਿਓ, ਫੇਰ ਬਾਈ ਨਾਲ ਸੰਪਰਕ ਕਰਿਓ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਾਇਮ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਵਧੀਆ ਬਾਈ, ਚੜ੍ਹਦੀ ਕਲਾ।
ਅੱਛਾ, ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਮੇਰਾ ਗੱਗੂ ਆ ਬਾਈ, ਪਿੰਡ ਮਲਤਾਨੀਆਂ, ਜ਼ਿਲ੍ਹਾ ਬਠਿੰਡਾ।
ਹਾਂਜੀ, ਬਠਿੰਡੇ ਬਿਲਕੁਲ ਨਾਲ ਹੀ ਆ ਗਿਆ ਨਾ।
ਹਾਂਜੀ ਬਾਈ, ਜਮਾਂ ਨਾਲ ਹੀ ਆ ਗਏ।
ਠੀਕ ਹੈ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਅਠੱਤਰ ਇੱਕ ਸੌ ਛਿਆਲੀ ਅਠੱਤਰ ਇੱਕ ਸੌ ਇਕਾਹਠ।
ਆਪਣੇ ਘਰੋਂ ਤੋਂ ਪਹਿਲਾਂ ਦੋ ਵੀਡੀਓ ਪਾਈਆਂ, ਇੱਕ ਤਾਂ ਆਪਾਂ ਕੱਲੀ ਕੱਟੀ ਦੀ ਪਾਈ ਸੀ, ਇੱਕ ਤਿੰਨ ਪਸ਼ੂਆਂ ਦੀ।
ਹਾਂਜੀ ਹਾਂ, ਤਿੰਨ ਪਸ਼ੂਆਂ ਦੀ।
ਕੀ ਰਿਸਪੌਂਸ ਰਿਹਾ ਉਹਨਾਂ ਦਾ?
ਵਧੀਆ ਬਾਈ, ਉਹਦੀ ਵਿਕ ਗਏ ਆਪਣੇ ਦੂਜੇ ਦਿਨ ਹੀ।
ਤਿੰਨ ਚਾਰ ਪਸ਼ੂ ਨਾਲ ਦੀ ਨਾਲ ਵਿਕ ਗਏ।
ਹਾਂ ਹਾਂ, ਨਾਲ ਦੇ ਨਾਲ ਹੀ ਵਿਕ ਗਏ ਸੀ। ਜਦੋਂ ਵੀਡੀਓ ਪਾਈ ਆ ਦੂਜੇ ਤੜਕੇ ਉਹਦੇ ਬਸ ਦੁਪਹਿਰ ਨੂੰ ਵਿਕ ਗਏ ਸੀ।
ਠੀਕ ਆ, ਠੀਕ ਆ, ਹਾਂ ਹਾਂ ਹਾਂ, ਠੀਕ ਆ। ਤੇ ਅੱਜ ਆਪਣੇ ਕੋਲ ਤਿੰਨ ਪਸ਼ੂ, ਕਿੱਥੋਂ ਸਟਾਰਟ ਕਰ ਲਈ ਪਹਿਲਾਂ ਆਪਾਂ?
ਹਾਂਜੀ, ਆ ਕੱਟੀ ਤੋਂ ਕਰ ਲਓ ਬਾਈ।
ਆ ਕੱਟੀ ਕਿੰਨੀ ਕੁ ਉਮਰ ਦੀ ਲਗਭਗ ਜੀ?
ਬਾਈ ਇਹ ਦੋ ਸਾਲਾਂ ਦੇ ਨੇੜੇ ਆ, ਦੋ ਸਾਲ ਵਾਲਾ।
ਦੋ ਸਾਲ ਦੀ ਪੂਰੀ।
ਹਾਂ ਠੀਕ ਆ ਬਾਈ, ਇਹ ਆਪਾਂ ਡਾਇਰੈਕਟ ਕ੍ਰਾਸਿੰਗ ਕਰਾ ਕੇ ਲਿਆਏ ਆਪ ਖੁਦ, ਅਗਲੇ ਦੀ ਨਹੀਂ, ਆਪਾਂ ਕਰਾ ਕੇ ਲਿਆਏ ਆ।
ਟੀਕਾ ਭਰਾਉਂਦੇ ਕਾਬਲਾ ਜਾਂ ਟੀਕਾ ਭਰਾਇਆ ਵਾ? ਅੱਛਾ, ਕੈ ਦਿਨ ਹੋ ਗਏ,
ਰਵੇ ਨਾ ਰਵੇ ਦੀ ਗਾਰੰਟੀ ਨਹੀਂ।
ਕੈ ਦਿਨ ਹੋ ਗਏ ਕ੍ਰਾਸ ਕਰਾਈ ਨੂੰ?
ਇਹ ਅੱਜ ਚੌਥਾ ਦਿਨ ਆ।
ਚੌਥਾ ਕਿਤੇ ਨਹੀਂ ਆਇਆ।
ਹਾਂ, ਖਾਲੀ ਮੰਨ ਕੇ ਦਿੰਨੇ ਆ, ਪਰ ਵੀ ਆਪਾਂ ਗਾਰੰਟੀ ਦਿੰਨੇ ਆ ਇਸ ਚੀਜ਼ ਦੀ।
ਠੀਕ ਹੈ ਜੀ, ਆਪਾਂ ਹੁਣ ਖਾਲੀ ਮੰਨ ਕੇ ਦੇਣੀ ਆ। ਹਾਂ
ਆਪਾਂ ਉਹ ਮੈਂ ਦੀ ਵੀ ਆਖਿਆ ਸੀ, ਉਹ ਮਾਈਆਂ ਨੇ ਮੈਂ ਚੈੱਕ ਕਰਾ ਲਈ ਚਾਲੀ ਦਿਨਾਂ ਦੀ, ਪੰਤਾਲੀ ਦਿਨਾਂ ਦੀ, ਉਹ ਗੱਭਣ ਆ।
ਠੀਕ ਆ, ਹਾਂ ਹਾਂ ਹਾਂ, ਜਿਹੜੀ ਆਪਾਂ ਪਿਛਲੀ ਵੀਡੀਓ 'ਚ ਵੇਚੀ ਸੀਗੀ।
ਹਾਂ, ਪਿਛਲੀ ਵੀਡੀਓ ਚ ਆਖਿਆ, ਉਹ ਗੱਭਣ ਨਿਕਲੀ ਆ।
ਹਾਂ ਠੀਕ ਆ,
ਹਾਂ, ਇਹ ਵੀ ਆਪਾਂ ਉਨੀ ਗੱਲ ਦੱਸਾਂਗੇ ਜਿੰਨੀ ਹੈਗੀ ਆ।
ਵੀ ਜਿੰਨੀ ਹੈ।
ਹਾਂ, ਹਾਈਟ ਹੂਟ ਤੇ ਵਜਨ ਵਜਨ ਬਹੁਤ ਆ ਕੱਟੀ ਦਾ।
ਠੀਕ ਆ, ਕਮਾਈ ਮਾੜਾ ਇੱਧਰ ਨੂੰ।
ਘੁਮਾ ਦਨੇ ਬਾਈ,
ਤੇ ਚਾਰ ਕੁ ਦਿਨ ਦੇ ਮਤਲਬ ਕ੍ਰਾਸ ਕਰਾਈ ਨੂੰ ਗੱਭਣ ਰਹੇ ਨਾ ਰਹੇ, ਉਹ ਤੁਹਾਡੇ ਕਰਮਾਂ ਦੀ ਜਾਂ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਹੈਗਾ।
ਹਾਈਟ ਹੂਟ ਠੀਕ ਆ।
ਤੇ ਕੱਦ ਕਾਠ ਤੇ ਬਰੀਡ ਵਾਲੇ ਪੱਖ ਤੋਂ ਝੋਟੀ ਬੜੇ ਸ਼ੌਕੀਨ ਆ ਨਾ।
ਹਾਂਜੀ ਬਾਈ,
ਤੇ ਰਿਕਾਰਡ ਰੂਕਡ ਤਾਂ ਕੁਛ ਨਹੀਂ ਦਾ,
ਰਿਕਾਰਡ ਰਿਕੂਡ ਤਾਂ ਕੋਈ ਨਹੀਂ ਪਤਾ ਬਾਈ, ਊਂ ਚੰਗੇ ਘਰੋਂ ਚੰਗੇ ਹੋਈ ਆ, ਮੈਂ ਚੰਗੀ ਉਹਨਾਂ ਦੇ ਦੇਖੀ ਆਪਾਂ।
ਘਰਾਣੇ ਚੰਗੇ ਘਰਾਣੇ ਦੀ ਹੈ। ਠੀਕ ਆ, ਲੈ ਬਾਕੀ ਤੁਹਾਨੂੰ ਰੰਗ ਰੂਪ ਦੱਸਦਾ ਹੋਊਗਾ।
ਹਾਂ, ਵੀ ਪਤਾ ਕੁਛ ਨਹੀਂ
ਇਹਦਾ ਮੁੱਲ ਖੜੀ ਦੀ ਕਰਦੇ ਫਿਰ ਆਪਾਂ ਤੋੜ ਕੇ ਦਿਖਾ ਦਈਏ, ਕੀ ਲੈਣਾ ਮੁੱਲ ਇਹਦਾ?
ਬਾਈ। ਮੁੱਲ ਜੇ ਤਾਂ ਆਪਾਂ ਜੇ ਵੇਚਣੀ ਹੋਵੇ ਨਾ ਫੰਡਰਾਂ ਵਾਲਿਆਂ ਨੂੰ ਤਾਂ ਪਚਵੰਜਾ ਦੀ ਵੀ ਲੈ ਜਾਣਗੇ ਆਪਣੇ ਤੋਂ, ਪਰ ਆਪਾਂ ਪਾਲਣ ਵਾਲੇ ਬੰਦਿਆਂ ਨੂੰ ਹਜ਼ਾਰ ਹੀ ਛੱਡਣਾ ਪੰਜਾਹ ਚੋਂ।
ਹਾਂ ਹੂੰ ਸਾ ਕਿੰਨੇ ਦੇਣੀ ਆ? ਪੰਜਾਹ ਚੋਂ ਹਜ਼ਾਰ ਛੱਡਣਾ, ਉਣੰਜਾ ਹਜ਼ਾਰ ਮੁੱਲ ਹੈ।
ਹਾਂ, ਹਜ਼ਾਰ ਹੀ ਛੱਡਾਂਗੇ ਕੱਟੀ।
ਕੱਟੀ ਮਿੱਤਰ ਪੂਰੀ ਤੁਸੀਂ ਖੜੇ ਤੁਹਾਨੂੰ ਢਾਂਚਾ ਨਜ਼ਰ।
ਹਾਂ, ਤੇ ਝੋਲੀ ਦੇਖ ਲਿਓ ਕੱਟੀ ਦੀ ਬਾਈ, ਥਣ ਦੇਖੋ ਲੱਗਿਆ ਕੱਟੀ ਨੂੰ।
ਹਾਂ ਲੈ ਦਿਖਾ ਬੋਝ ਕੇ ਥਾਣਾ, ਫਿਰ ਆਪਾਂ ਤੋੜ ਕੇ ਦਿਖਾ ਦਿੰਦੇ ਆ। ਤੇ ਬਾਕੀ ਹਾਂ ਸਿੰਗ ਸੁੰਗ ਦੇਖੋ ਕੱਟੀ ਦੇ, ਖੜਨੀ ਖੁੜਨੀ ਬੜੀ ਸ਼ੌਕੀਨ ਆ ਕੱਟੀ ਨਾ।
ਇੱਧਰ ਪਾਸੇ ਕਰਕੇ ਦਿਖਾਉਣਾ ਬਾਈ,
ਬਾਕੀ ਚਮਕਦਾ ਤੁਹਾਨੂੰ ਦੱਸ ਦਈਏ ਨਾ। ਤੇ ਬਾਕੀ ਦੇਖੋ ਚੰਗਾ ਪਸ਼ੂ ਹੁੰਦਾ ਉਹਦਾ ਮੁੱਲ ਥੋੜਾ ਉੱਚਾ ਤਾਂ ਹੋ ਹੀ ਜਾਂਦਾ ਗਾ ਨਾ। ਤੇ ਬਾਕੀ ਇਧਰ ਗੱਭਣ ਚੈੱਕ ਝੋਟੀ, ਉਹ ਵੀ ਬੜੀ ਸ਼ੌਕੀਨ ਆ। ਲੈ ਇੱਥੋਂ ਚਾਲ ਚੂਲ ਕੱਟੀ ਚੈੱਕ ਕਰ ਲਓ ਸੀ ਨਾ, ਬੇਲ ਵੀ ਪੂਰੀ ਓਕੇ ਆ।
ਸਿੰਘ ਦੇਖੋ ਬਾਈ ਲੱਗੇ।
ਹਾਂ ਲੈ ਬਾਕੀ ਧੌਣ ਤੋਂ ਦੇਖੋ ਮਿੱਤਰੋ, ਬੜੀ ਪਤਲੀ ਆ, ਲੰਬੀ ਧੌਣ ਆ ਗਈ ਨਾ।
ਹਾਂ, ਥਣ ਦਿਖਾ ਦੇ
ਤੇ ਇੱਧਰ ਨੂੰ ਕਰ ਮੂੰਹ ਆਪਾਂ ਥਾਣ ਦਿਖਾ ਦਈਏ ਬੈਕ ਸਾਈਡ ਤੋਂ। ਬਾਕੀ ਜਿਹੜੀ ਪੁੱਠੇ ਦੀ ਬਣਤਰ ਆ ਸਰੀਰ ਤੋਂ ਬੈਕ ਸਾਈਡ ਤੋਂ, ਤੇ ਇਹ ਵੀ ਬੜੀ ਚੰਗੀ ਆ। ਇਹ ਇੱਥੋਂ ਤੁਹਾਨੂੰ ਮੈਂ ਝੋਲੀ ਦਿਖਾ ਦਿੰਦਾ, ਹੂੰ, ਕਿਆ ਬਾਤ ਹੈ ਨਾ ਵੀਰੇ ਯਾਰ।
ਹਾਂ ਬਾਈ ਚੰਗੀ ਆ। ਆਪਾਂ ਨੂੰ ਜੇ ਕਹਿਣਾ ਹੋਵੇ ਨਾ ਇਹਨੂੰ ਇਹਨੂੰ ਐਵੇਂ ਕਹਿ ਦਈਏ ਆਪਾਂ ਵੀਹ ਕਿਲੋ ਵਾਲੀ ਦੀ ਆ, ਐਵੇਂ ਝੂਠ ਮਾਰਨ ਦਾ ਕੀ ਫਾਇਦਾ ਹੈ, ਚੱਲਦੀ ਆ ਕਹੇ।
ਹੂੰ, ਗੱਭਣਾ ਵਾਂਗੂ ਝੋਲੀ ਆ ਨਾ, ਉਹਦਾ ਫਾਇਦਾ ਨਹੀਂ ਕੋਈ ਹੈ ਨਾ। ਹਾਂ, ਤੇ ਲੈ ਮਿੱਤਰੋ ਚੈੱਕ ਕਰ ਲਿਓ, ਜਿਹੜੇ ਭਰਾ ਨੂੰ ਇਹ ਕੱਟੀ ਪਸੰਦ ਆਊ।
ਹਾਂ
ਲਗਭਗ ਦੋ ਕੁ ਸਾਲ ਦੀ ਉਮਰ ਆ ਗਈ ਤੇ ਇੱਕ ਘੱਟ ਪੰਜਾਹ ਬਾਈ ਨੇ ਮੁੱਲ ਕੀਤਾ, ਬਾਕੀ ਉਹਦਾ ਮਾਣ ਤਾਂ ਹੋਰ ਵੀ ਹੋ ਜੂ, ਕੋਈ ਐਡੀ ਗੱਲ ਨਹੀਂ ਗੀ। ਤੇ ਬਾਕੀ ਦੇਖਣੀ ਪਰਖੀ ਚੰਗੀ ਆ।
ਬਾਹਲਾ ਨਹੀਂ ਹੋਣਾ ਬਾਈ, ਆਪਾਂ ਬਾਹਲਾ ਮੁੱਲ ਨਹੀਂ ਕਰਦੇ।
ਤੇ ਆਹ ਕਿੱਥੋਂ ਲੈਣਗੀ ਨਾਰੀ ਭਾਲ ਕੇ ਤੂੰ?
ਇਹ ਤਾਂ ਬਾਈ ਹੀਰਾ ਹੀ ਆ।
ਹੀਰਾ ਹੀ ਆ।
ਹਾਂ ਜਮਾਂ ਹੀਰੇ।
ਇਹਦਾ ਕੀ ਆ ਢਾਂਚਾ?
ਇਹ ਬਾਈ ਦੋ ਦੰਦ ਆ ਸਹੀ ਰਿਦ ਨਾਲ।
ਦੰਦੋਂ ਦੋ ਦੰਦ ਹੈ।
ਹਾਂ ਤੇ ਹਾਈਟ ਤੇ ਪੁੱਠਾ ਦੇ ਕੱਟੀ ਦਾ ਬਾਈ,
ਪਹਿਲਾਂ ਥਣਾ ਦੀ ਬਾਂਤਰ ਚੈੱਕ ਕਰਾ ਦਿਆਂ ਮਿੱਤਰੋ। ਕਾਇ ਮਹੀਨੇ ਕਾਇ ਮਹੀਨੇ ਦੀ ਗੱਭਣ ਹੈ?
ਬੜੀ ਝੋਲੀ ਪੱਟੀ ਆ ਬਾਈ। ਇਹ ਸੱਤ ਮਹੀਨਿਆਂ ਦੀ ਪੂਰੀ ਹੋ ਗਈ, ਆਪਾਂ ਨੂੰ ਸੱਤ ਦਿਨ ਘੱਟ ਕੇ ਸੱਤ ਦਿਨ ਹੋ ਗਏ ਆਈ ਨੂੰ,
ਸੱਤ ਮਹੀਨੇ ਦੀ ਪੂਰੀ, ਸੱਤ ਮਹੀਨੇ ਹੁਣ ਪੂਰੇ ਕੰਪਲੀਟ ਹੋ ਗਏ ਗੱਭਣ ਨੂੰ।
ਪੂਰੇ ਕੰਪਲੀਟ ਆ। ਕੋਈ ਬਾਈ ਚੈੱਕ ਕਰਾਉਣ ਦੀ ਲੋੜ ਨਹੀਂ, ਭਾਵੇਂ ਆਨਲਾਈਨ ਮੰਗਾ ਲੇ, ਗਾਰੰਟੀ ਹੋਊਗੀ ਆਪਣੀ ਚਾਰੇ ਥਣਾਂ ਦੀ ਚੱਲਦਿਆਂ ਦੀ।
ਠੀਕ ਹੈ। ਹੂੰ, ਫੇਸ ਕੁਆਲਿਟੀ ਬੜੀ ਚੰਗੀ ਆ ਤੇ ਲਗਭਗ ਸਾਰੀ ਕਾਲੀ ਵਾਲਾ ਕੰਮ, ਦੋ ਚਾਰ ਦੋ ਕੁ ਇੰਚ ਦੀ ਪੂਛ ਚਿੱਟੀ ਹੁੰਦੀ।
ਹਾਂ ਦੋ ਕੁ ਇੰਚੀ ਵਾਲ ਦੋਨੇ ਕੱਟੀਆਂ ਦੀ ਆਏ ਆ ਬਾਈ ਆਪਣੀਆਂ ਦੇ।
ਹਾਂ, ਇਹਦਾ ਕੀ ਰਿਕਾਰਡ ਹੈ ਢਾਂਚਾ?
ਇਹਦਾ ਰਿਕਾਰਡ ਬਾਈ ਇਹ ਆਪ ਐ ਉਨੱਤੀ ਦੱਸਿਆ ਬੰਦਿਆਂ ਨੇ ਆਪਾਂ ਨੂੰ, ਠੀਕ ਹੈ ਬਾਈ।
ਹਾਂ ਠੀਕ ਹੈ।
ਤੇ ਡਾਇਰੈਕਟ ਚੰਗਾ ਸਾਹਣ ਆ ਸਾਡੇ ਏਰੀਏ 'ਚ ਇੱਕ, ਉਹ ਹੈਗਾ ਆਪਣਾ ਕੀ ਨਾਮ ਉਹਦਾ, ਜਵਰਾਜ ਦਾ ਕੱਟਾ, ਉਹਦੇ ਤੋਂ ਡਾਇਰੈਕਟ, ਹਾਂ ਉਹਦਾ ਕੱਟਾ, ਉਹਦੇ ਤੋਂ ਡਾਇਰੈਕਟ ਕ੍ਰਾਸਿੰਗ ਆ।
ਹਾਂ, ਜਿਹੜਾ ਕਰਮਵੀਰ ਡੇਅਰੀ ਫਾਰਮ ਤੇ ਹੈਗਾ ਜਬਰਾਜ ਕੱਟਾ, ਉਹਦਾ ਕੱਟਾ ਇੱਥੇ ਪਾ ਲਿਆ ਵਾ, ਉਹਦਾ ਡਾਇਰੈਕਟ ਕ੍ਰਾਸ ਆ ਗਈ।
ਹਾਂ ਹਾਈਟ ਬਹੁਤ ਆ ਬਾਈ।
ਤੇ ਲੈ ਮਿੱਤਰੋ ਬੜੀ ਸ਼ੌਕੀਨ ਆ ਕੱਟੀ, ਹਾਈਟ ਪੂਰੀ ਲੈਂਥ, ਮਤਲਬ ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ ਉਹਦੇ ਵਾਸਤੇ ਤੋਹਫਾ ਗਾ।
ਹਾਂ
ਤੇ ਥਣਾ ਤੁਸੀਂ ਗੈਪ ਦੇ ਲਓ, ਸੱਤ ਮਹੀਨੇ ਜਿਹੜਾ ਗੱਭਣਾ ਤੇ ਝੋਲੀ ਦੇਖ ਲਓ ਨਾ, ਲੈ ਕਢਾ ਗੇੜਾ ਬਾਈ ਫਿਰ ਇਹਦਾ ਵੀ।
ਹਾਂ
ਬਾਕੀ ਕੱਦ ਕਾਠ ਬਰੀਡ ਵਾਲੇ ਪੱਖ ਤੋਂ ਤਾਂ ਦੇਖ ਕੇ ਦੁੱਖ ਤੋੜਦੀ ਹੈਗੀ। ਤੇ ਮਹੀਨੇ ਐ ਮਤਲਬ ਤਿੰਨ ਸਾਂਭਣੇ ਤੁਸੀਂ, ਤਿੰਨ ਮਹੀਨੇ ਸਾਂਭ ਕੇ ਚੰਗੀ ਝੋਟੀ ਤਿਆਰ ਹੋਣੀ।
ਬੜੀ ਚੰਗੀ ਆ ਬਾਈ। ਹਾਂ ਤੇ ਰੁਪਈਏ ਦੇਖਿਓ ਵਟਾਉਂਦੀ ਬਾਈ ਜਿਹੜਾ ਬੰਦਾ ਲੈ ਗਿਆ।
ਹਾਂ ਸਹੀ ਹੈ। ਬਾਕੀ ਧੌਣ ਨੂੰ ਦੇਖੋ, ਸਿੰਗਲ ਸੁੰਗਲ ਦੇਖੋ,
ਇਹੀ ਕਿਸੇ ਬਰੀਡਰ ਕੋਲੇ ਖੜੀ ਹੋਵੇ ਨਾ ਬਾਈ, ਤੇ ਜਿੰਨੇ ਦੀ ਆਪਾਂ ਆਖਾਂਗੇ ਵਿਕੂ ਉਹਨੇ ਦੀ ਇਹ ਤੋਕੜ ਦੇਊਗਾ ਇਹਨਾਂ ਨੂੰ।
ਉਹਦਾ ਕੁਝ ਵੀ ਬਣ ਸਕਦੀ ਇਹ ਤਾਂ। ਸਹੀ ਗੱਲ ਆ ਨਾ।
ਹਾਂ ਉਹਨੇ ਦੀ ਐਂ ਦੇਊਗਾ ਅਸਰ।
ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਸ਼ੌਕੀਨ ਬੜੀ ਝੋਟੀ ਬਾਈ ਦੀ।
ਬਾਹਲੀ ਸੀਲ ਠੰਡੀ ਆ ਬਾਈ, ਬਾਹਲਾ ਸੁਭਾਅ ਚੰਗਾ ਵਿਚਾਰੀ ਦਾ।
ਹੂੰ, ਬਾਕੀ ਜਿਹੜਾ ਬਰੀਡ ਵਾਲੇ ਗੁਣ ਹੁੰਦੇ ਮੋਹਰ ਵਾਲੇ ਦੰਦ ਦੰਦ ਦੋਂਦੀ ਆ।
ਕੱਦ ਦੇਖ ਲਓ, ਦੋਂਦੀ ਆ ਸਹੀ ਮੂੰਹ ਦੀ ਬਾਈ, ਕੋਈ ਬੰਦਾ ਚੈੱਕ ਕਰ ਲਿਆ ਕਿ ਹਾਂ ਦੋਂਦੀ।
ਠੀਕ ਆ। ਲੈ ਜਮਾ ਰਿੰਗ ਕੜੇ ਵਾਲਾ ਸਿੰਗ ਲੱਗਿਆ ਵਾ।
ਕਿਸੇ ਹੀਰਾ ਭਾਲ ਕੇ ਲਿਆਂਦਾ, ਕਿਸੇ ਗੱਲ ਨਹੀਂ ਇੱਥੇ ਆਇਆ ਬਾਈ ਇਹ, ਤਾਂ ਹੀ ਆਪਣੇ ਟਾਈਮ ਲੱਗ ਜਾਂਦਾ।
ਸਹੀ ਗੱਲ ਆ, ਮੈਂ ਪਹਿਲਾਂ ਦੇਖੀ ਆ ਹੈਗਾ, ਟਾਈਮ ਤਾਂ ਲੱਗਦਾ।
ਲੋਕ ਚਾਰ ਚਾਰ ਪੰਜ ਪੰਜ ਛੇ ਛੇ ਪਸ਼ੂ ਕਰ ਲੈਂਦੇ, ਆਪਣੇ ਕੋਲੇ ਦੋ ਤੋਂ ਤਿੰਨ ਤਾਂ ਹੀ ਹੁੰਦੇ ਆ, ਜੇ ਆਪਣੇ ਕੋਲੇ ਚੰਗੇ ਹੁੰਦੇ ਆ ਬਾਈ।
ਹਾਂ ਵੀ ਜਿੰਨੇ ਲਿਆਉਣੇ ਚੰਗੇ ਲਿਆਉਣੇ ਆਪਾਂ, ਚੰਗੇ ਲੈ ਕੇ ਆਉਣੇ ਹੈਗੇ। ਲੈ ਬੰਨ ਫਿਰ, ਬੰਨ ਕੇ ਕਰ ਦਈਏ ਰੇਟ ਆਪਾਂ ਫਿਰ ਬਾਅਦ ਚ ਤਾਂ ਉਹ ਤੁਹਾਨੂੰ ਤੋਕੜ ਗੱਭਣ ਮਿੱਤਰੋ ਮੱਝ ਤੇ ਉਹਨੇ ਇਹ ਚ ਨਿਗਾਹ ਮਾਰੋ ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ।
ਹਾਂ
ਇਹਦਾ ਫਿਰ ਘਰ ਮੁੱਲ, ਫਿਰ ਘਰ ਮੁੱਲ ਫਿਰ ਇਹਦਾ ਕੀ ਕਰਦਾ ਹਿਸਾਬ?
ਹਾਂ ਬਰੀਡ ਵਾਲੀ ਕੱਟੀ ਆ ਬਾਈ। ਹੈ ਬਾਈ ਮੁੱਲ ਇਹਦਾ ਆਪਾਂ ਉਹੀ ਕਰਾਂਗੇ ਬਸ, ਭਰਾ ਆਪਾਂ ਨੂੰ ਫੋਨ ਉਹੀ ਲਾਵੇ ਜਿਹਨੂੰ ਪਤਾ ਇਹਦਾ। ਇਹ ਲਊਗਾ ਪਰਖ ਵਾਲਾ ਬੰਦਾ ਲਊਗਾ ਇਹਨੂੰ, ਲੋਕਾਂ ਵਾਂਗੂ ਕੋਈ ਡੇਢ ਨਹੀਂ ਮੰਗਣਾ ਆਪਾਂ ਇਹਦਾ ਬਾਈ।
ਫਰਕ ਆ ਗਈ। ਹੂੰ ਅੱਛਾ।
ਤਿਆਰ ਹੋ ਕੇ ਇਹ ਡੇਢ ਦੀ ਆ,
ਹੂੰ, ਹੁਣ ਕੀ ਮੰਗਣਾ ਹੈ?
ਹੁਣ ਆਪਾਂ ਇਹ ਇੱਕ ਪੰਜ ਦੀ ਦੇਵਾਂਗੇ।
ਇੱਕ ਪੰਜ ਦੀ ਜੇ ਲੱਖ ਕਰ ਦਈਏ ਪੂਰਾ
ਹਾਂ ਲੱਖ ਬਾਈ ਯਾਰ ਤੇਰਾ ਮਨ ਕਹਿੰਦਾ ਤਾਂ ਲੱਖ ਕਰ ਦੇ, ਤੂੰ ਕੋਲੇ ਖੜਾ।
ਹੈ। ਨਹੀਂ ਦੇਖੋ ਹੈ ਤਾਂ ਚੀਜ਼ ਚੰਗੀ, ਮੈਂ ਦੇਖ ਤੇਰੀ ਸਲਾਹ ਨਾਲ ਹੀ ਕਰੂੰਗਾ ਹੈ, ਤੇਰੀ ਸਲਾਹ ਨਾਲ ਹੀ ਕਹਿਣਾ ਜੇ ਲੱਖ ਕਰ ਦੇ ਤਾਂ ਦੇਖ ਲੈ,
ਕੋਈ ਬਾਹਲੇ ਨਹੀਂ ਬਣਦੇ ਆਪਾਂ ਨੂੰ, ਬਾਹਲੇ ਨਹੀਂ ਬਣਦੇ। ਚੱਲ ਤੂੰ ਆਣਾ ਤਾਂ ਬਾਈ ਆਪਾਂ ਫਿਰ ਲੱਖ ਤੋਂ ਘੱਟ ਵਾਲਾ ਫੋਨ ਨਾ ਲਾਵੇ।
ਚੱਲ ਕੋਈ ਲੱਖ ਕਰ ਲੈਣਾ ਕੋਈ ਗੱਲ।
ਹਾਂ, ਜੇ ਵਿਕੀ ਵੇਚਾਂਗੇ ਨਹੀਂ ਫਿਰ ਆਪਾਂ ਤੇਰੇ ਚੈਨਲ ਤੇ ਵੀਡੀਓ ਪਾਵਾਂਗੇ ਦੇ ਤਿੰਨ ਮਹੀਨਿਆਂ ਨੂੰ ਪਾਸੇ ਲੱਗ ਜੂਗੀ ਇਹ।
ਹਾਂ, ਤਿਆਰ ਹੋ ਗਈ ਜਿਹਦੇ ਸਾਈਡ ਤੇ ਲਾ ਲਾਂਗੇ।
ਹਾਂ, ਸਾਈਡ ਤੇ ਲੱਗ ਜੂ।
ਲੈ ਭਰਾ ਮੇਰੇ, ਜਿਹਨੂੰ ਪਰਖ ਆ ਗਈ, ਜਿਹਨੂੰ ਫਿੱਟ ਬਹਿ ਗਈ ਹੀਰਾ ਇਹ।
ਹੀਰਾ ਬਾਈ, ਲੋਕਾਂ ਦੀਆਂ ਵੀੜਾਂ ਦੇਖ ਲੈ ਨਾ, ਕਹਿ ਚੰਗਾ ਕੱਟੀਆਂ ਦੇ ਕਿਵੇਂ ਮੰਗਦੇ ਆ।
ਹਾਂ, ਬਾਕੀ ਮਹੀਨੇ ਵੀ ਤਿੰਨੇ ਰਹਿ ਗਏ ਨਾ, ਟਾਈਮ ਹੀ ਕੁਛ ਨਹੀਂ ਰਹਿ ਗਿਆ।
ਤਿੰਨ ਹੀ ਰਹਿ ਗਏ ਨਾ ਬਾਈ, ਸੱਤਰ ਸੱਤਰ ਤੋਂ ਵੀ ਮੰਗੀ ਜਾਂਦੇ ਇਹੋ ਜਿਹੀਆਂ ਕੱਟੀਆਂ ਦਾ, ਇਹੋ ਜਿਹਾ ਸੱਤਰ ਮੰਗ ਲੈਣਗੇ ਇਹੋ ਜਿਹੀ ਕੱਟੀ ਦਾ, ਤੇ ਆਪਾਂ ਇਹ ਕੱਟੀ ਇੰਨੇ ਦੀ ਦਿੰਨੇ ਆ।
ਹਾਂ, ਸੱਤਰ ਪਝੱਤਰ ਤਾਂ ਮਤਲਬ ਨਾਰਮਲੀ। ਹਾਂ, ਇਹ ਮੰਗਦਾ।
ਤਿੰਨ ਮਹੀਨੇ ਰਹਿ ਗਏ, ਡੂਢ ਦੀ ਜਿਹਨੂੰ ਮਰਜ਼ੀ ਵੇਚ ਦੇ,
ਹੂੰ ਤਿੰਨ ਮਹੀਨੇ ਮੰਨ ਕੇ ਚੱਲ ਜੇ ਇਹ, ਹਾਂ, ਪੰਜ ਹਜ਼ਾਰ ਰੁਪਏ ਮਹੀਨੇ ਦਾ ਖਾਂਦੀ, ਚਾਰ ਹਜ਼ਾਰ ਰੁਪਏ ਤਾਂ ਹੀ ਬਾਰਾਂ ਹਜ਼ਾਰ ਰੁਪਏ ਖਾਊਗੀ ਤਿੰਨ ਮਹੀਨਿਆਂ 'ਚ।
ਬਰੀਡ ਵਾਲੀ ਆ। ਕਿੰਨਾ ਹੀ ਖਾ ਲੇ ਬਾਈ, ਵਜਨ ਹੈਗਾ ਕਿਹੜਾ ਲਿੱਸੀ ਆ।
ਹਾਂ ਹਾਂ ਹੂੰ ਪੂਰਾ ਚਾੈ ਪੂਰਾ ਬੜਾ ਚੌੜਾ ਹੈਗਾ ਤੇ ਕੱਦ ਕਾਠ ਸਿੰਗਲ ਹੱਡੀ ਦਾ ਹੈਗੀ ਜਮਾ।
ਪੁੜਾ ਦੇਖੋ ਕਿੱਥੇ ਤੇ ਵਜਨ, ਕੱਦ ਦੇਖ ਬਾਈ, ਕੱਦ ਦੇਖ ਯਾਰ, ਦੇਖ ਦੇਖ ਥਾਣ ਦੇਖੀ ਪਟਾ ਬਟਨ ਵਾਲੀ ਕੱਟੀ ਆ, ਬਟਨ ਲੱਗਿਆ ਬਾਈ ਲੇਵੇ ਤੇ, ਥਾਣ ਦੇਖ ਲੱਗਿਆ ਬਾਈ ਇਹਨੂੰ, ਬਟ ਹਾਂ ਬਟਨ ਵਾਲੀ ਕੱਟੀ ਆ।
ਹੂੰ ਇੱਥੋਂ ਤੈਨੂੰ ਬਹਿਣੀ ਸਾਈਡ ਤੋਂ ਜਿਹੜਾ ਥਣਾ ਦੀ ਬੰਦ ਚੈੱਕ ਕਰਾ ਦਿੰਦਾ। ਹੂੰ ਬਾਕੀ ਸਿੰਘ ਸੌ ਦੇਖ ਲਓ, ਲੈ ਘੁਮਾ ਫਿਰ।
ਹਾਂ
ਹੂੰ ਲੈ ਇੱਥੋਂ ਨਿਗਾਹ ਮਾਰ ਲਓ, ਸਹੀ ਗੱਲ ਆ, ਬਰੀਕ ਆ ਨਾ।
ਹੈਂ, ਪੂਛ ਦੇਖੀ ਬਾਈ ਬਾਲ ਵਰਗੀ ਬਰੀਕ। ਇੱਕ ਬਾਈ ਆਪਾਂ ਕੱਟੀ ਚ ਨੁਕਸ ਦੱਸ ਦਈਏ ਅਗਲੇ ਨੂੰ, ਕੋਈ ਨੁਕਸ ਨਹੀਂ ਉਹ ਵੀ ਕੱਲ ਨੂੰ ਭਰਾ ਘਰੇ ਜਾ ਕੇ ਇਹਦੇ ਨਾਲ ਪੂਛ ਤੇ ਇੰਨੇ ਕੇ ਚਿੱਚੜ ਲੱਗੇ ਬਹੁਤ ਜ਼ਿਆਦੇ, ਤੇ ਹੁਣ ਸੈੱਟ ਆ ਵੀ ਆਪਾਂ ਚਿੱਚੜ ਤੋੜ ਕੇ ਦਵਾਈ ਲਾਤੀ, ਕੋਈ ਇਹਦੇ ਕੀੜੇ ਨਹੀਂ ਪਏ, ਕੋਈ ਕੁਛ ਨਹੀਂ ਹੋਇਆ।
ਅੱਛਾ, ਹਾਂ, ਹੂੰ ਹੂੰ ਠੀਕ ਆ। ਹਾਂ,
ਵੀ ਪੂਛ ਸੁੱਜ ਗਈ ਸੀ, ਹੈ ਇਹਦੀ ਬਾਲ ਵਰਗੀ ਬਰੀਕ ਪੂਛ ਆ, ਦੇਖੋ ਚਾਰ ਇੰਚੀ ਚਿੱਟੀ ਇਹਦੀ ਪੂਛ ਆ, ਬਰੀਡ ਵਾਲੀ ਕੱਟਿਆ ਹੋਵੇ, ਚਿੱਚੜ ਲੱਗ ਗਏ ਸੀ ਇਹਦੇ ਆਵੇ।
ਦਿਖਾ ਦੇ ਮਾੜੀ। ਹਾਂ ਹਾਂ, ਥੋੜੀ ਚਿਚੜਾ ਖਰਾਬ ਕਰੀ ਹੋਈ ਨਾ, ਉਹ ਤਾਂ ਫਿਰ ਤਾਂ ਕੋਈ ਨੁਕਸ ਵਾਲੀ ਗੱਲ ਨਹੀਂ ਹੈਗੀ।
ਹਾਂ, ਨੁਕਸ ਕੋਈ ਨਹੀਂ।
ਹਾਂ, ਲੈ ਮਿੱਤਰੋ,
ਮੁੜ ਕੇ ਅਗਲਾ ਭਰਾ ਕਹਿ ਦਿੰਦਾ ਕਈ ਵਾਰੀ ਕੋਈ, ਮੈਂ ਕਿਹਾ ਹਾਂਜੀ ਬਾਈ।
ਹਾਂ ਠੀਕ ਹੈ। ਤੇ ਹੁਣ ਆਪਾਂ ਚੱਲ ਵੀ ਤਿੰਨ ਨੰਬਰ ਮੱਝ ਤੇ ਨਾ, ਇਧਰਲੇ ਪਾਸੇ ਖੜੀ ਹੈ ਮਿੱਤਰੋ ਮੱਝ
ਉਹ ਭੈਣ ਦਾ ਕੱਟਾ ਲੱਗਿਆ ਪਿਆ ਉਹਨੂੰ, ਬਾਹਰ ਲਿਆਵਾਂ ਬਾਈ ਤਾਂ ਕੱਟਾ ਯਾਰ
ਹੈ। ਚੱਲ ਕਿਹੜਾ ਡਿਟੇਲ ਦੱਸਦੀ ਆਪਾਂ ਖੜੀ ਦੇ ਇੱਥੇ।
ਆ ਬੱਚਾ ਜਾ।
ਇਹ ਵੀ ਇਹ ਤਾਂ ਬੰਦੇ ਕੋਈ ਚੱਕਰ ਸਾਈਡ ਤੇ ਲਾ ਦਿੰਦਾ। ਮਗਰ ਮਿੱਤਰੋ ਆ ਕੱਟਾ ਹੈਗਾ, ਕਾਇ ਮਹੀਨੇ ਦੀ ਗੱਭਣਾ, ਦੁੱਧ ਕਿੰਨਾ ਬਈ ਇਹਦਾ?
ਇੱਕ ਮਿੰਟ ਬਾਈ,
ਕੋਈ ਨਹੀਂ, ਲਾ ਤੁਹਾਨੂੰ ਮੱਝ ਦੇ ਨਾਲ ਸਿੰਘ ਸੁੰਗ ਤੇ ਢਾਂਚਾ ਮੱਝ ਦਾ ਮਿੱਤਰੋ ਤੁਸੀਂ ਕੋਲੇ ਆ ਕੇ ਬਹੁਤ ਚੰਗੇ ਕੱਦ ਕਾਠ ਦੀ ਤੇ ਚੰਗੇ ਢਾਂਚੇ ਦੀ ਮੱਝ ਆ। ਇੱਥੋਂ ਜਿਹੜਾ ਪੁੜੇ ਦੀ ਬਣਤਰ ਹੈ, ਜਿਹੜਾ ਪੁੱਠੇ ਦੀ ਚੜਾਈ ਹੈ, ਬਹੁਤ ਚੰਗੀ ਆ ਮੱਝ ਨਾ, ਵੱਡੇ ਢਾਂਚੇ ਵਾਲੀ ਮੱਝ ਆ ਗਈ।
ਹਾਈਟ ਤੇ ਵਜਨ ਦੇਖ ਬਾਈ, ਮੈਂ ਦਾ
ਹਾਂ, ਵਜਨ ਵਾਲੀ ਮੱਝ, ਕੋਈ ਲੱਸੀ ਲਾਉਣ ਵਾਲੀ ਮੱਝ ਨਹੀਂ ਹੈਗੀ।
ਦੇਖ ਕੱਦ ਦੇਖ ਬਾਈ, ਆਪਣੇ ਏਰੀਏ 'ਚ ਮੰਗਾਂ ਚੰਗੀਆਂ ਬਾਈ, ਸਾਡੇ ਏਰੀਏ 'ਚ ਨਾ ਬਠਿੰਡੇ 'ਚ ਚੰਗੀਆਂ ਮੰਗਾਂ ਹੈਗੀਆਂ।
ਹਾਂ, ਸਹੀ ਗਾ ਫਰਕ ਬਠਿੰਡੇ ਦੇ। ਹਾਂ, ਚੰਗੀਆਂ ਮੱਝਾਂ ਤਿੰਨੇ, ਹੁਣ ਤਿੰਨ ਦੇਖੇ, ਤਿੰਨੇ ਕੋਕਾ ਪੀਸ ਅੱਜ।
ਹਾਂ, ਤਿੰਨੇ ਕੋਕਾ ਪੀਸ ਆ। ਇਹ ਕੋਈ ਬੰਦਾ ਆਪਣੇ ਕੋਲ, ਉਹ ਮੈਂ ਵੀ ਆਪਣੀ ਆਨਲਾਈਨ ਗਈ ਆ, ਮੋਗੇ ਦੇ ਬੰਦੇ ਲੈ ਗਏ ਆ।
ਹਾਂ, ਜਿਹੜੀਆਂ ਗੱਭਣਾਂ ਸੀ ਦੋਨੇ ਆਪਾਂ। ਹਾਂ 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 ਹਾਂ
ਹਾਂ, ਉਹ ਇੱਕ ਤਾਂ ਆਪਣੇ ਏਰੀਏ 'ਚ ਗਈ ਆ ਕੱਟੀ ਤੇ ਉਹ ਤਾਂ ਉਹ ਮੈਂ ਮੋਗੇ ਦੇ ਬੰਦੇ ਲੈ ਕੇ ਆ, ਧਾਰ ਵੀ ਨਹੀਂ ਮਾਰੀ ਬੰਦਿਆਂ ਨੇ ਆਪਣੇ ਕੋਲੇ, ਸਿੱਧੀ ਮੰਗਾ ਲਈ।
ਠੀਕ ਆ, ਠੀਕ ਆ।
ਮੈਂ ਤਾਂ ਤੂੰ ਪੁੱਠਾ ਚੈੱਕ ਕਰ ਬਾਈ।
ਤੇ ਇਹ ਇਹਦਾ ਦੁੱਧ ਕਿੰਨਾ ਹੋਣਾ ਇਸ ਟਾਈਮ ਤੇ?
ਬਾਈ ਆਪਾਂ ਨੂੰ ਅੱਠ ਕਹਿ ਕੇ ਦਿੱਤੀ ਆ, ਆਪਾਂ ਕੋਈ ਡੱਬੇ ਨਹੀਂ ਮਾਰ ਕੇ ਲਏ।
ਅੱਠ ਕਿਲੋ ਦੁੱਧ। ਠੀਕ ਆ,
ਦੁੱਧ ਛੇ ਰਹਿ ਜੇ ਸੱਤ ਰਹਿ ਜੇ, ਠੀਕ ਆ, ਦੋਨੇ ਟਾਈਮ ਬੱਚੇ ਤੇ ਮਿਲਦੀ ਆ।
ਠੀਕ ਆ। ਚਲੋ ਛੇ ਮੰਨ ਲੈਣੇ ਆਪਾਂ ਕੱਟੇ ਤੇ।
ਹਾਂ, ਤੜਕੇ ਪਤਾ ਲੱਗੂ ਬਾਕੀ ਮਿਲਦੀ ਕਿਵੇਂ ਆ।
ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ, ਗੱਭਣ ਕਿੰਨੇ ਟਾਈਮ ਦੀ ਆ?
ਆਪਾਂ ਬੱਚੇ ਦੀ ਚੋਕ ਗੱਭਣ ਸਾਢੇ ਪੰਜ ਮਹੀਨਿਆਂ ਤੋਂ ਉੱਤੇ ਆ ਬਾਈ, ਛੇ ਤੋਂ ਅੰਦਰ ਆ।
ਛੇ ਮਹੀਨੇ ਦੀ ਗੱਭਣ ਮੰਨ ਲਈਏ, ਪੌਣੇ ਛੇ ਦੀ।
ਛੇ, ਹਾਂ ਛੇ ਦੀ ਮੰਨ ਲੈ ਕੋਈ ਮਰਜੀ ਬੰਦਾ।
ਹੁਣ ਛੇ ਹੱਥ, ਹੁਣ ਛੇ ਹੱਥ ਕਿਲੋ ਦੁੱਧ ਹੈ।
ਹੁਣ ਸੱਤ ਕਿਲੋ ਦੁੱਧ ਆਪਾਂ ਨੂੰ ਅੱਠ ਆਖਿਆ ਨਾ ਨੇ, ਆਪਾਂ ਫੇਰ ਵੀ ਕਿਲੋ ਘੱਟ ਆਖੀ ਜਾਂਦੇ ਆ।
ਹਾਂ, ਸੱਤ ਤੇ ਇਹਦਾ ਮਤਲਬ ਸੱਜਰ ਦਾ ਫਿਰ ਚੌਦਾਂ ਪੰਦਰਾਂ ਤਾਂ ਹੈਗੀ ਆ।
ਉਹਦਾ ਆਪਾਂ ਸੱਤਾਂ ਦੇ ਸੀ ਉਹ ਮੈਂ ਦਾ ਬਾਈ, ਤੇ ਨੌ ਕਿਲੋ ਦੁੱਧ ਉਹਨਾਂ ਦੇ ਘਰੇ, ਉਹ ਮੱਝ ਦਾ ਦੋਨੇ ਟਾਈਮ ਹੀ ਬੱਚੇ ਤੇ ਆ।
ਹਾਂ, ਉਹ ਮੱਝ ਦਾ। ਹੂੰ
ਉਹ ਆਪਾਂ ਤਾਂ ਆਖਿਆ ਸੀ ਵੀ ਆਪਣੇ ਕੋਲੇ ਨਾ ਉਦੋਂ ਟੀਕਾ ਲੈ ਲਿਆ ਸੀ ਉਹਨੇ ਹੱਥ ਨੇ, ਆਪਾਂ ਤਾਂ ਹੀ ਟੀਕੇ ਤੇ ਕਹਿਤੀ ਸੀ ਵੀ ਇੱਕ ਗੱਲ ਅਗਲੇ ਦੇਣੀ ਆ ਜਾਂਦੀ ਆ।
ਹੂੰ ਤਾਂ ਆਪਾਂ ਕਹਤਾ ਸੀਗਾ। ਹੂੰ ਇਹ ਹੁਣ ਛੇ ਮਹੀਨੇ ਦੀ ਪੌਣੇ ਛੇ ਦੀ ਗੱਭਣ ਹੈ, ਸੱਤ ਕਿਲੋ ਦੁੱਧ ਆ ਨਾ, ਦੋਨੇ ਟਾਈਮ ਕੱਟੂ ਤੇ ਮਿਲਦੀ ਆ।
ਸੱਤ ਕਿਲੋ ਦੁੱਧ ਆ ਬਾਈ, ਦੋਨੇ ਟਾਈਮ ਕੱਟੇ ਤੇ ਮਿਲਦੀ ਆ ਬਾਈ, ਸਿੰਗਲ ਹੱਡੀ ਦੀ ਮੈਂ ਆ।
ਹਾਂ, ਚੰਗੇ ਢਾਂਚੇ ਦੀ। ਲੈ ਘੁਮਾ ਫਿਰ, ਗੇੜਾ ਕੱਢ ਕੇ ਬਾਹਰ ਇਹਦਾ ਆਪਾਂ।
ਲੈ ਮਿੱਤਰੋ, ਜਿਹਨੂੰ ਪਸੰਦ ਆਈ, ਚਾਹੇ ਦੋ ਡੰਗ ਚਲੋ, ਚਾਰ ਡੰਗ ਚਲੋ, ਬਾਈ ਦਾ ਜਿੰਨਾ ਕੁ ਵੀਡੀਓ ਆਪਾਂ ਬਾਈ ਦੇ ਘਰੋਂ ਪਾਂਗੇ, ਤੀਜੀ ਕੁ ਵੀਡੀਓ ਲਗਭਗ ਜੇ, ਤੇ ਚੰਗੇ ਪਸ਼ੂ ਬਾਈ ਕੋਲੇ ਹੁੰਦੇ ਹੈਗੇ।
ਉਹ ਅਗਲੇ ਦੀ ਇੱਛਾ ਬਾਈ,
ਤੇ ਰੇਟ ਚਾ ਪੁੱਤ ਓਏ।
ਆਪਾਂ ਮਾੜਾ ਨਹੀਂ ਲੈਂਦੇ ਬਾਈ। ਮੈਂ ਹੁਣੀ ਆਈ ਆ ਤੇਰੇ ਸਾਹਮਣੇ, ਆਪਾਂ ਹੁਣੀ ਲਾਈ ਆ ਜੇ, ਤਾਂ ਹੀ ਨਮਾਈ ਨਮੂਈ ਨਹੀਂ।
ਹਾਂ, ਇਹ ਤਾਂ ਹਜੇ ਮੰਨ ਗਿਆ ਵੀ ਮਿੰਟ ਮੱਝ ਨੂੰ ਪੰਜ ਸੱਤ ਹੀ ਹੋਇਆ ਘਰਿਆਈ ਨੂੰ।
ਆ ਜਾ ਪੁੱਤ, ਡਰ
ਲੈ ਵੀ ਇੱਥੋਂ ਨਿਗਾਹ ਮਾਰ ਲੈ, ਮੈਂ ਤੁਹਾਨੂੰ ਇੱਧਰੋਂ ਹੋ ਕੇ ਦਿਖਾ ਦਿੰਦਾ ਮੱਝ ਦਾ ਢਾਂਚਾ ਢੂੰਚਾ, ਤੇ ਇੱਥੋਂ ਤੁਸੀਂ ਫੇਸ ਕੁਆਲਿਟੀ ਦੁਬਾਰਾ ਦੇਖ ਲਓ ਨਾ। ਤੇ ਇੱਥੋਂ ਤੁਹਾਨੂੰ ਨੇੜੇ ਹੋ ਕੇ ਤੁਹਾਨੂੰ ਮੈਂ ਜਿਹੜੀ ਥਣਾਂ ਦੀ ਬਣਤਰ ਦਿਖਾ।
ਕੋਈ ਮਾਰਦੀ ਨਹੀਂ, ਡੁੱਕਰਦੀ ਨਹੀਂ ਮੈਂ ਬਾਈ।
ਕਮਾਲ ਆ ਬਾਈ, ਕੋਈ ਗੱਲ ਨਹੀਂ, ਥੋੜਾ ਕੱਟਰ ਤੋਂ ਵੀ ਕਰਦੀ ਆ, ਕੋਈ ਥੋੜਾ ਥਾਂ ਉੱਪਰ ਹੋ ਗਿਆ। ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਸਕਦੇ ਹੈਗੇ ਨਾ।
ਇੱਕ ਬਾਈ ਇਹਨੂੰ ਨਾ ਕੋਈ ਪਾਸਾ ਨਹੀਂ, ਮੈਂ ਇਹਨੂੰ ਆਪਣੀ ਤਿਆਰ ਮੈਂ ਵੇਖੀ ਆ, ਇਹ ਰੁਪਈਏ ਵੀ ਲਾਏ ਸੀ ਇਹਨੂੰ ਅਸੀਂ, ਪਰ ਇਹਨੂੰ ਪਾਸਾ ਜੇ ਕੋਈ ਬੰਦਾ ਹੈ ਬਾਈ।
ਹਾਂ ਠੀਕ ਆ। ਹੂੰ ਸੱਜਰ ਸੱਜਰ ਦੁੱਧ ਕਿੰਨਾ ਕੱਢਦੀ ਆ? ਸੱਜਰ ਦੁੱਧ ਕਿੰਨਾ ਕੱਢਦੀ ਆ?
ਅਗਲੇ ਨੇ ਤਾਂ ਆਪਾਂ ਨੂੰ ਚੌਦਾਂ ਆਖਿਆ, ਤੇਰਾਂ ਕਿਲੋ ਤੋਂ ਤਾਂ ਮਰਦੀ ਨਹੀਂ, ਤੇ ਤੂੰ ਵੀ ਦੇਖੀ ਨਾ ਮੈਂ ਇਹ।
ਹੂੰ ਮੈਂ ਤੈਨੂੰ ਦੱਸੀ ਨਾ ਵੀ ਜਿਹੜਾ ਛੇ ਕਿਲੋ ਦੁੱਧ ਹੋਣਾ, ਸੱਤ ਕਿਲੋ ਤੇ ਸੱਚ ਚੌਦਾਂ ਪੰਦਰਾਂ ਦਾ ਨਾਰਮਲ ਮੱਝ ਨੂੰ ਹੋਊਗਾ।
ਹਾਂ ਹਾਂ ਚੌਦਾਂ ਦਿੰਦੀ ਆ, ਆਪਾਂ ਐਵੇਂ ਕਹਿ ਦਈਏ ਸੋਲਾਂ ਦਿੰਦੀ, ਆਪਾਂ ਨੂੰ ਚੌਦਾਂ ਦੀ ਗਾਰੰਟੀ ਲਈ ਆ, ਨਾਰਮਲ ਘਰੋਂ ਆਈ ਆ ਬਾਈ ਇਹ,
ਹੂੰ ਬਾਕੀ ਜੇ ਐਸ ਮੱਝ ਤੋਂ ਕਿਸੇ ਭਰਾ ਨੇ ਚੌਦਾਂ ਦੁੱਧ ਨਾ ਕੱਢਿਆ ਗਿਆ ਤਾਂ ਫੇਰ ਤਾਂ ਯਾਰ ਸਾਂਭਣ ਦਾ ਕੀ ਸਾਂਭ ਆ ਨਾ, ਉਹ ਐਡੀ ਮੱਝ ਤੋਂ ਚੌਦਾਂ ਕੱਢੀ।
ਫੇਰ ਨਹੀਂ ਨਿਕਲਦਾ ਬਾਈ। ਕਿਸੇ ਚੰਗੇ ਬੰਦੇ ਕੋਲੇ ਖੜੀ ਹੋਵੇ ਬਾਈ ਸੋਲਾਂ ਹੀ ਆਖੂਗਾ, ਜਦੋਂ ਤਿਆਰ ਹੁੰਦੀ ਆ ਉਦੋਂ ਸੋਲਾਂ ਹੀ ਆਂਦੀ ਆ ਇਹ ਮੂੰਹੋਂ ਆਪ ਦਿਓ।
ਹੂੰ ਹਾਂ ਵੀ ਸੋਲਾਂ ਕੱਢੂਗੀ।
ਹਾਂ, ਪਰ ਉਹਨਾਂ ਦੀ ਸੇਵਾ ਹੈ ਨਹੀਂ ਬੰਦਿਆਂ ਦੀ ਬਾਈ।
ਹਾਂ ਲੈ ਇੱਥੋਂ ਤੁਹਾਨੂੰ ਮੈਂ ਕਵੇ ਨਹੀਂ ਸਾਈਡ ਤੋਂ।
ਥਣ ਦੇਖ ਲੱਗਿਆ ਮੈਂ ਇਹਨੂੰ ਬਾਈ, ਅਗਾੜੀ ਪਛਾੜੀ ਦੇਖ ਮੈਂ ਇਹਨੂੰ ਲੱਗੀ।
ਹਾਂ ਥਾਣਾ ਬੜਾ ਯਾਰ। ਹੂੰ ਠੀਕ ਹੈ। ਤੇ ਇਹਦਾ ਫਿਰ ਮੁੱਲ ਕਿੰਨਾ ਕਰਨਾ ਫਿਰ ਹੁਣ, ਜਿਹੜਾ ਤਾਰੀਫਾਂ ਤੇ ਕਰਦੇ ਆ ਬਹੁਤ।
ਇਹਦਾ ਮੁੱਲ ਬਾਈ ਆਪਾਂ ਟਾਟਾ ਵਾਟੇ ਵਾਲੇ ਹੀ ਕਰਾਂਗੇ, ਐਵੇਂ ਆਪਾਂ ਜਹਾਜ਼ ਨਹੀਂ ਰੱਖਦੇ ਵੀ ਐਵੇਂ ਅਗਲਾ ਮੱਥਾ ਜਿਹਾ ਮਾਰੀ।
ਹਾਂ ਹਾਂ ਪਚਾਸੀ
ਪਚਾਸੀ ਹਜ਼ਾਰ ਦੀ ਮੈਂ ਦੇਵਾਂਗੇ। ਹਾਂ, ਫੰਡਰਾਂ ਦੇ ਭਾਅ ਗਈ।
ਪਚਾਸੀ ਚੋਂ ਦਸ ਹਜ਼ਾਰ ਦਾ ਕੱਟਾ ਕੱਢ ਦਗੇ
ਦਸ ਹਜ਼ਾਰ ਦਾ ਹੋਣਾ, ਜਿੱਦੇ ਦੁੱਧੋਂ ਹਟੂਗੀ ਬਾਈ ਵੀਹ ਹਜ਼ਾਰ ਦਾ ਕੱਟਾ ਕੱਟਿਆ ਜਾਣਾ।
ਚੱਲ ਅੱਜ ਦਸ ਦਾ ਮੰਨ ਲਈਏ, ਪਝੱਤਰ ਦੀ ਰਹਿ ਗਈ ਤਾਂ ਆਪਣੀ।
ਅੱਜ ਦੱਸਦਾਗਾ ਪਝੱਤਰ ਦੀ ਰਹਿ ਗਈ, ਪਝੱਤਰ ਦੀ ਮੈਂ ਕੋਈ ਦੰਦਾ ਨਹੀਂ, ਮੈਨੂੰ ਦੇ ਕੇ ਦਿਖਾ ਦੇ ਆਹ।
ਤੋਕੜ ਗੱਬਣ ਮੂਹਰੇ ਮਤਲਬ ਚਾਰ ਮਹੀਨੇ ਦੇ ਰਹਿ ਗਏ, ਚਾਰ ਬਾਅਦ ਡੇਢ ਦੀ ਫੇਰ ਇਹਨੇ ਜਾਣਾ।
ਹਾਂ, ਤੇ ਇਹਨੇ ਰੁੱਤ ਚ ਆਉਣਾ, ਰੁੱਤ ਚ ਆਉਣਾ ਬਾਈ ਇਹਨੇ ਹੈਂ।
ਹਾਂ ਇਹਨੇ ਰੁੱਤ ਚ ਆਉਣਾ ਉਰੇ। ਹਾਂ ਬਾਕੀ ਦੇਖੋ ਜਿਹੜਾ ਭਰਾ ਖਰੀਦੂ ਉਹਦੀ ਸਮਝ ਹੋਣੀ ਚਾਹੀਦੀ ਹੈਗੀ।
ਬਾਕੀ ਇਹਦਾ ਸਿੰਗ ਸੁੰਗ ਚੰਗਾ ਬਾਈ, ਇਹ ਵੀ ਕੱਟੀਆਂ 'ਚ ਹੀ ਪੈਂਦੀ ਆ ਕੋਈ। ਕਹਿਣ ਨੂੰ ਆਪਾਂ ਇਹਨੂੰ ਦੂਜਾ ਕਹਦੇ, ਤੀਜਾ ਬਾਈ ਨਾ, ਤੀਜੇ ਵਾਸਤੇ ਦੂਜਾ, ਤੀਜੇ ਵਾਸਤੇ ਗੱਭਣਾ।
ਹੂੰ ਸੂਆ ਕਿਹੜਾ ਹੋਊ ਇਹ ਹੁਣ? ਤੀਜਾ ਹੋਊ, ਚੌਥੇ ਵਾਸਤੇ ਗੱਭਣਾ, ਤੀਜੇ ਵਾਸਤੇ ਗੱਭਣਾ। ਠੀਕ ਹੈ।
ਹਾਂ ਬਾਈ,
ਲੈ ਬਾਈ ਦਾ ਪਿੰਡ ਮੁਲਤਾਨੀਆਂ ਤੇ ਨੇੜੇ ਜੇ ਬਿਲਕੁਲ ਬਠਿੰਡਾ ਸ਼ਹਿਰ ਆ ਗਿਆ। ਤੇ ਮੋਬਾਈਲ ਨੰਬਰ ਵੀ ਇੱਕ ਵਾਰੀ ਫੇਰ ਬੋਲੀ।
ਹਨੇਰਾ ਹੋ ਗਿਆ ਥੋੜਾ ਆਪਾਂ ਨੂੰ ਅੱਜ।
ਹੂੰ
ਮੋਬਾਈਲ ਨੰਬਰ ਆਪਣਾ ਬਾਈ ਅਠੱਤਰ ਇੱਕ ਸੌ ਛਿਆਲੀ ਅਠੱਤਰ ਇੱਕ ਸੌ ਇਕਾਹਠ, ਪਿੰਡ ਮਲਤਾਨੀਆਂ, ਜ਼ਿਲ੍ਹਾ ਬਠਿੰਡਾ।
ਇਹ ਬਾਈ ਦਾ ਸੰਪਰਕ ਆ। ਠੀਕ ਹੈ। ਤੇ ਆਹ ਕੱਟੀ ਤੁਹਾਨੂੰ ਫੇਰ ਨਿਗਾਹ ਮਹਾਰਾਜ, ਜੇ ਕਿਸੇ ਭਰਾ ਦੇ ਮਨ ਨੂੰ ਲੜੀ ਗੱਲ ਹੈ ਨਾ, ਤਾਂ ਦੋਨੇ ਤਿੰਨੇ ਨਗੀਨੇ ਟੌਪ ਕਲਾਸ ਹੀ ਆ ਬਾਈ ਦੇ, ਤੇ ਜਿਹੜਾ ਤੁਹਾਨੂੰ ਪਸੰਦ ਆਊਗਾ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹੀਰਾ ਬਾਈ ਇਹ, ਇਹ ਹੀਰਾ। ਹਾਂ, ਦੋਨੇ ਕੱਟੀਆਂ ਬਾਈ। ਆਹ ਕੱਟੀ ਵੀ ਬਾਈ ਇਹ ਭਾਜੇ ਗੱਭਣ ਚੈੱਕ ਹੋ ਗਈ ਨਾ ਇਹ, ਮੰਨ ਲਾ ਆਪਾਂ ਮਹੀਨੇ ਹੀ ਸਾਂਭਣੀ ਆ, ਇਹਦਾ ਵਿਕੀ ਨਾ ਵਿਕੀ ਦਾ ਆਪਾਂ ਨੂੰ ਕੋਈ ਅੰਤਰ ਨਹੀਂ।
ਹਾਂ ਹਾਂ
ਜੇ ਵਿਕੀ ਨਾ ਇਹ ਵੀ ਚੈੱਕ ਕਰਾ ਕੇ ਇਹ ਵੀ ਭਾਵੇਂ ਪਚਵੰਜਾ ਦੀ ਆਪਾਂ ਹੁਣ ਵੀ ਪਚਵੰਜਾ ਦੀ ਫੰਡਰ ਵਾਲਿਆਂ ਨੂੰ ਵਿਕ ਜੂ ਇਹ।
ਹਾਂ ਹੂੰ ਵਜਨ ਚੰਗਾ ਨਾ, ਕੱਦ ਕਾਠ ਚੰਗਾ।
ਵਜਨ ਵੀ ਚੰਗਾ, ਇਹ ਮੇਰੇ ਕੋਲ ਨੀਰਾ ਨਹੀਂ ਖਾ ਰਹੀ,
ਹੂੰ ਥੋੜਾ ਗਰਮੀ ਆ, ਕੋਈ ਥਾਂ ਉੱਪਰ ਮੰਨ ਜਾਂਦਾ ਪਸ਼ੂ ਕਈ ਵਾਰ ਹੋ ਜਾਂਦਾ ਨਾ।
ਪਤਾ ਨਹੀਂ ਗਰਮੀ ਜ਼ਿਆਦੇ ਆ ਬਾਈ, ਨਾਲੇ ਮੇਰਾ ਕੂਲਰ ਚੱਲਦਾ ਮੈਂ ਨਾ। ਹਾਂ,
ਚਲੋ ਠੀਕ ਆ ਭਰਾ ਬਾਈ ਜੀ, ਧੰਨਵਾਦ ਸਾਰੇ ਫਰਮ, ਸਤਿ ਸ਼੍ਰੀ ਅਕਾਲ ਜੀ।
thank you by.